ਪਿੰਡੋਂ ਆਇਆ ਸ਼ਹਿਰੀ ਬਣਿਆ, ਮੈਂ ਇੱਕ ਬੰਦਾ ਬੋਲ ਰਿਹਾ ਹਾਂ। ਪਿੰਡੋਂ ਆਇਆ ਸ਼ਹਿਰੀ ਬਣਿਆ, ਮੈਂ ਇੱਕ ਬੰਦਾ ਬੋਲ ਰਿਹਾ ਹਾਂ। ਕਿਤੋਂ ਥਿਆਵੇ ਪਿਆਰ ਮੁਹੱਬਤ, ਗਲੀਆਂ ਕੂਚੇ ਫੋਲ ਰਿਹਾ ਹਾਂ। ਕਿਤੋਂ ਥਿਆਵੇ ਪਿਆਰ ਮੁਹੱਬਤ, ਗਲੀਆਂ ਕੂਚੇ ਫੋਲ ਰਿਹਾ ਹਾਂ। ਸੋ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਥੀਓ, ਮੈਂ ਇੱਕ ਗਜ਼ਲ ਦੇ ਚੰਦ ਸ਼ੇਰ ਤਰੰਨੁਮ ਚ ਕਹਿਣ ਦੀ ਕੋਸ਼ਿਸ਼ ਕਰਾਂਗਾ। ਬੁਜ਼ਦਿਲ ਆਪਣੇ ਸਾਲ ਤਾਂ ਪੂਰੇ ਕਰ ਜਾਂਦੇ, ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦਾ। ਬੁਜ਼ਦਿਲ ਆਪਣੇ ਸਾਲ ਤਾਂ ਪੂਰੇ ਕਰ ਜਾਂਦੇ, ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦਾ। ਆਦਤ ਜਿਸ ਨੂੰ ਮਖਮਲ ਉੱਤੇ ਚੱਲਣ ਦੀ, ਆਦਤ ਜਿਸ ਨੂੰ ਮਖਮਲ ਉੱਤੇ ਚੱਲਣ ਦੀ, ਕੰਡਿਆਂ ਦਾ ਉਹ ਨਾਂ ਸੁਣ ਕੇ ਹੀ ਡਰ ਜਾਂਦਾ। ਬੁਜ਼ਦਿਲ ਆਪਣੇ ਸਾਲ ਤਾਂ ਪੂਰੇ ਕਰ ਜਾਂਦਾ, ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦਾ। ਛੱਡੇ ਬੰਦਾ ਮਗਰ ਵਸੀਅਤ ਸੋਚਾਂ ਦੀ, ਛੱਡੇ ਬੰਦਾ ਮਗਰ ਵਸੀਅਤ ਸੋਚਾਂ ਦੀ, ਅਕਲ ਵਿਹੂਣਾ ਛੱਡ ਕੇ ਪਿੱਛੇ ਕਰ ਜਾਂਦਾ। ਬੁਜ਼ਦਿਲ ਆਪਣੇ ਸਾਲ ਤਾਂ ਪੂਰੇ ਕਰ ਜਾਂਦਾ, ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦਾ। ਹਿੰਮਤ ਰੱਖਦਾ ਬੰਦਾ ਹੀ ਸਿਰ ਚੁੱਕਣ ਦੀ, ਓਏ ਹਿੰਮਤ ਰੱਖਦਾ ਬੰਦਾ ਹੀ ਸਿਰ ਚੁੱਕਣ ਦੀ, ਝੁੱਡੂਆਂ ਦਾ ਤੇ ਨੀਵੀਂ ਪਾ ਕੇ ਸਰ ਜਾਂਦਾ। ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦਾ। ਉਸ ਰੱਬ ਨੂੰ ਤਾਂ ਰੱਬ ਵੀ ਮੰਨਣਾ ਵਾਜਬ ਨਹੀਂ, ਉਸ ਰੱਬ ਨੂੰ ਤਾਂ ਰੱਬ ਵੀ ਮੰਨਣਾ ਵਾਜਬ ਨਹੀਂ, ਹਰ ਵਾਰੀ ਜੋ ਭਰਿਆਂ ਨੂੰ ਹੀ ਭਰ ਜਾਂਦਾ। ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦਾ।
ਮੈਂ ਕਿੰਜ ਮੰਨਾਂ ਰਹਿਮਤ ਇਸ ਨੂੰ ਮੌਲਾ ਦੀ, ਮੈਂ ਕਿੰਜ ਮੰਨਾਂ ਰਹਿਮਤ ਇਸ ਨੂੰ ਮੌਲਾ ਦੀ, ਜੇਕਰ ਬੱਦਲ ਸਾਗਰ ਤੇ ਵੀ ਵਰ ਜਾਂਦਾ, ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦਾ। ਹੋ ਨਾ ਸਕਦਾ ਵੈਰੀ ਰਹਿਬਰ ਚਾਨਣ ਦਾ, ਹੋ ਨਾ ਸਕਦਾ ਵੈਰੀ ਰਹਿਬਰ ਚਾਨਣ ਦਾ, ਰਹਿਬਰ ਉਹ ਜੋ ਨ੍ਹੇਰ 'ਚ ਦੀਵਾ ਧਰ ਜਾਂਦਾ, ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦਾ। ਅੰਤਮ ਸ਼ੇਰ ਆ ਕਿ ਗੱਲ ਲਿਖਾਂ ਕੋਈ ਪਾਰਸ ਵਰਗੀ ਹੋਵੇ ਜੋ, ਗੱਲ ਲਿਖਾਂ ਕੋਈ ਪਾਰਸ ਵਰਗੀ ਹੋਵੇ ਜੋ, ਵਰਕੇ ਤਾਂ ਪ੍ਰਤਾਪ ਵੀ ਕਾਲੇ ਕਰ ਜਾਂਦੇ। ਬੁਜ਼ਦਿਲ ਆਪਣੇ ਸਾਲ ਤਾਂ ਪੂਰੇ ਕਰ ਜਾਂਦੇ, ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦੇ, ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦੇ।
ਬਹੁਤ ਬਹੁਤ ਖੂਬ, ਵਧੀਆ।